ਸਾਰੀ ਸ੍ਰਿਸ਼ਟੀ ਦੀ ਰਚਨਾ ਮਨੁੱਖ ਦੀ ਦ੍ਰਿਸ਼ਟੀ ਤੇ ਨਿਰਭਰ ਹੈ ਕਿ ਇਹਦੀ ਦ੍ਰਿਸ਼ਟੀ ਕਿਹੋ ਜਿਹੀ ਹੈ। ਮਨੁੱਖ ਦੀ ਜਿਹੋ ਜਿਹੀ ਦ੍ਰਿਸ਼ਟੀ ਹੈ ਤੇ ਸ੍ਰਿਸ਼ਟੀ ਵੀ ਇਹਨੂੰ ਉਹੋ ਜਿਹੀ ਲੱਗੇਗੀ। ਜਿਵੇਂ ਕੁਝ ਆਪਾਂ ਉਦਾਹਰਣਾਂ ਵੇਖੀਆਂ ਸੀ ਕਿ ਆਪਾਂ ਕਿਸੇ ਦੀ ਕਾਰ ਵਿੱਚ ਬੈਠੇ ਹੋਈਏ, ਸਫ਼ਰ ਕਰਦੇ ਹੋਈਏ, ਨਾਰਮਲ ਆਪਣੇ ਮਨ ਵਿੱਚ ਕੋਈ ਵੀ ਵਿਚਾਰ ਕਾਰ ਦੇ ਪ੍ਰਤੀ ਨਹੀਂ ਹੋਵੇਗੀ, ਤੇ ਜਦੋਂ ਉਹ ਸੇਲ ਤੇ ਲੱਗੀ ਹੋਵੇ, ਉਦੋਂ ਸਾਡੀ ਦ੍ਰਿਸ਼ਟੀ ਬਦਲ ਜਾਂਦੀ ਹੈ। ਅਸੀਂ ਫਿਰ ਉਸ ਕਾਰ ਨੂੰ ਦੇਖਣ ਦਾ ਢੰਗ ਬਦਲ ਲੈਂਦੇ ਹਾਂ। ਉਸ ਦੀਆਂ ਸ਼ੀਟਾਂ, ਟਾਇਰ, ਇੰਜਣ, ਬਾਹਰ ਸ਼ੀਸ਼ੇ ਤੱਕ ਸਭ ਕੁਝ ਦੇਖਦੇ ਹਾਂ। ਕਿਸੇ ਦੇ ਘਰ ਜਾਈਏ, ਘਰ ਬੈਠ ਕੇ ਉਹਨਾਂ ਦੇ ਡਰਾਇੰਗ ਰੂਮ ਵਿੱਚ ਬੈਠ ਕੇ ਗੱਲਾਂ ਬਾਤਾਂ ਵੀ ਕੀਤੀਆਂ, ਚਾਹ ਵੀ ਪੀਤੀ। ਕਿੰਨੇ ਵਾਰੀ ਅਸੀਂ ਕਿੰਨਿਆਂ ਘਰਾਂ ਵਿੱਚ ਜਾਂਦੇ ਆਉਂਦੇ ਹਾਂ, ਸਾਡਾ ਨਜ਼ਰੀਆ ਕੁਝ ਹੋਰ ਹੁੰਦਾ ਹੈ। ਪਰ ਜਦੋਂ ਉਹ ਘਰ ਸੇਲ ਤੇ ਲੱਗ ਜਾਏ ਤੇ ਖਰੀਦਣ ਵਾਲੇ ਅਸੀਂ ਹੋਈਏ, ਉਸੇ ਦਿਨ ਹੀ ਸਾਡਾ ਨਜ਼ਰੀਆ ਬਦਲ ਜਾਏਗਾ। ਜਿਸ ਤਰੀਕੇ ਨਾਲ, ਜਿਸ ਨਜ਼ਰ ਨਾਲ ਅਸੀਂ ਪਹਿਲਾਂ ਜਾਂਦੇ ਸੀ, ਇਸ ਵਾਰੀ ਸਾਡੀ ਦ੍ਰਿਸ਼ਟੀ ਬਦਲ ਜਾਏਗੀ। ਅਸੀਂ ਉੱਥੇ ਬਹੁਤ ਗਹਿਰਾਈ ਦੇ ਨਾਲ ਦੇਖਾਂਗੇ। ਜਦੋਂ ਵੀ ਸਿੱਖ ਦਾ ਜੀਵਨ ਗੁਰੂ ਨੇ ਬਦਲਣਾ ਹੈ, ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਆਪਣੇ ਸਿੱਖ ਦੀ ਦ੍ਰਿਸ਼ਟੀ ਬਦਲਦੇ ਹਨ। ਗੁਰੂ ਅਮਰਦਾਸ ਸਾਹਿਬ ਜੀ ਨੇ ਇਸੇ ਕਰਕੇ ਹੀ ਬਚਨ ਕਹੇ ਨੇ, ਕਹੈ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਗੁਰੂ ਸਿੱਖ ਦੀ ਸਭ ਤੋਂ ਪਹਿਲਾਂ ਦ੍ਰਿਸ਼ਟੀ ਬਦਲਦਾ ਹੈ ਕਿ ਸਿੱਖ ਆਪਣਾ ਨਜ਼ਰੀਆ ਬਦਲ ਲਵੇਗਾ ਤੇ ਇਹਦਾ ਜੀਵਨ ਵੀ ਬਦਲ ਜਾਏਗਾ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੈ ਸਾਚਾ ਪਾਸਾਰ।